ਸਰ, ਅੱਜ ਜਿਹੜੀ ਮੀਟਿੰਗ ਰੱਖੀ, ਕਿਸ ਸੰਬੰਧ ਦੇ ਵਿੱਚ ਹੈਗੀ ਹੈ, ਕੀ ਕਹੋਗੇ?
ਇਹ ਮਾਨਯੋਗ DGP ਸਾਹਿਬ ਪੰਜਾਬ ਅਤੇ SSP ਸਾਹਿਬ SANGRUR ਦੀਆਂ ਹਦਾਇਤਾਂ ਮੁਤਾਬਕ ਪਿੰਡ-ਪਿੰਡ, ਵਾਰਡ-ਵਾਰਡ ਜਾ ਕੇ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦੇਣੀ ਅਤੇ ਨਾਲ ਹੀ ਉਹਨਾਂ ਬੰਦਿਆਂ ਬਾਰੇ ਜਾਣਕਾਰੀ ਹਾਸਲ ਕਰਨੀ ਜਿਹੜੇ ਨਸ਼ਾ ਵੇਚਦੇ ਨੇ, ਤਾਂ ਕਿ ਉਹਨਾਂ ਦੇ ਨੱਥ ਪਾਈ ਜਾ ਸਕੇ। ਜਿਹੜਾ ਕੋਈ ਬੱਚਾ ਜਾਣੇ ਅਣਜਾਣੇ 'ਚ ਨਸ਼ਾ ਖਾਣ ਲੱਗ ਗਿਆ, ਉਹਨੂੰ ਮੈਡੀਕਲ ਸਹੂਲਤ ਦੇ ਕੇ ਜੋ ਸਰਕਾਰ ਦੁਆਰਾ ਦਿੱਤੀ ਜਾਂਦੀ ਆ, ਦਾਖਲ ਕਰਾਇਆ। ਇਸ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਅੱਜ ਮੈਂ ਇੱਥੇ ਲਹਿਰੇ ਵਿਖੇ ਟੈਕਸੀ ਸਟੈਂਡ ਜਿੰਨੇ ਵੀ ਡਰਾਈਵਰ ਭਰਾ ਨੇ, ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਕੀਤੀ ਵੀ ਸਾਨੂੰ ਇਹਦੇ ਬਾਰੇ ਜਾਣਕਾਰੀ ਦੇਵੋ, ਇਨਫੋਰਮੇਸ਼ਨ ਦੇਵੋ। ਇਨਫੋਰਮੇਸ਼ਨ ਤੁਹਾਡੀ ਗੁਪਤ ਰੱਖੀ ਜਾਊਗੀ ਅਤੇ ਨਾਲ ਹੀ ਨਾਲ ਜੇ ਕਿਸੇ ਦਾ ਕੋਈ ਆਂਢੀ ਗੁਆਂਢੀ ਰਿਸ਼ਤੇਦਾਰ ਭੁੱਲ ਭੁਲੇਖੇ ਨਸ਼ਾ ਕਰਨ ਲੱਗ ਪਿਆ ਤਾਂ ਉਹਨੂੰ ਰੀਹੈਬਲੀਟੇਸ਼ਨ ਸੈਂਟਰ 'ਚ ਦਾਖਲ ਕਰਾਓ, ਤਾਂ ਕਿ ਉਹਦਾ ਸਮੇਂ ਸਿਰ ਇਲਾਜ ਹੋ ਸਕੇ ਅਤੇ ਆਪਣੀ ਨੋਰਮਲ ਜ਼ਿੰਦਗੀ ਜੀ ਸਕੇ।
ਹਰਿਆਣਾ ਨਾਲ ਲੱਗਦਾ ਜੀ, ਹਰਿਆਣੇ ਤੋਂ ਜਿਹੜੀ ਸਪਲਾਈ ਹੁੰਦੀ ਹੈ, ਕਿਸ ਤਰ੍ਹਾਂ ਦੀ ਜਿਹੜੀ ਨਾਕਾਬੰਦੀ ਕੀਤੀ ਗਈ ਹੈ ਪੁਲਿਸ ਨੇ ਤੁਹਾਨੂੰ?
ਇਹਦੇ ਲਈ ਸਾਡਾ ਇੱਕ ਨਾਕਾ ਤਾਂ ਚੋਟੀਆਂ ਪੱਕਾ ਹੀ ਚੱਲਦਾ 24 ਘੰਟੇ, ਉਹ ਤੋਂ ਕਾਫੀ ਰਿਕਵਰੀ ਵੀ ਹੋਈਆਂ ਨੇ। ਬਾਕੀ ਹਰਿਆਣਾ ਪੁਲਿਸ ਦੇ ਸਾਡੇ DSP ਸਾਹਿਬ ਨੇ ਟੋਹਾਣਾ SHO, ਇਹਨਾਂ ਦੇ ਨਾਲ ਸਾਡੀ ਮੀਟਿੰਗ ਹੁੰਦੀ ਰਹਿੰਦੀ ਨੇ ਅਤੇ ਜਿੰਨਾ ਵੀ ਨਸ਼ਾ ਉੱਧਰਲੇ ਪਾਸੇ ਤੋਂ ਆਉਂਦਾ, ਉਹ ਸਾਰੇ ਅਸੀਂ 29 NDPS ਦੇ ਵਿੱਚ ਨਾਮਜ਼ਦ ਕਰਕੇ ਉਹਨਾਂ ਦੀ ਅਰੈਸਟ ਵੀ ਪਾਈ ਆ ਅਤੇ ਕਾਰਵਾਈ ਦੋਨਾਂ ਸਟੇਟਸ ਵੱਲੋਂ ਰਲ ਮਿਲ ਕੇ ਵਧੀਆ ਢੰਗ ਨਾਲ ਚੱਲ ਰਹੀ ਹੈ।